ਦੁਕਾਨ ਕਿੰਨੇ ਵਜੇ ਬੰਦ ਕੀਤੀ ਸੀ?
ਦੁਕਾਨ ਕੀਤੀ ਜੀ 2:45 ਵਜੇ। ਘਰ ਗਿਆ ਵਾ, 2:45 ਵਜੇ ਗਿਆ ਵਾ, 3:10 ਤੇ ਮੈਂ ਆਇਆ ਵਾ, 3:10 ਤੇ ਚੋਰੀ ਹੋ ਚੁੱਕੀ। ਮੋਟਰਸਾਈਕਲ ਤੇ ਆਇਆ ਮੁੰਡਾ, ਉਹਨੇ ਤਾਲਾ ਤੋੜਿਆ ਇਹਲਾ ਗੇਟ ਦਾ, ਗੇਟ ਤੋੜ ਕੇ ਸਮਾਨ ਕੱਢ ਕੇ ਲੈ ਗਿਆ ਅੰਦਰ।
ਦੇਖੋ ਜੀ, ਜੋ ਹਾਲਾਤ ਹੈ, ਸੁੱਤੀ ਵੀ ਪਈ ਆ, ਪੱਟੀਆਂ ਵੀ ਬੰਨੀਆਂ ਤੇ ਕੰਨ 'ਚ ਵੀ ਰੂਆਂ ਤੋਂ। ਆਪਾਂ ਤੇ ਇਹੀ ਕਹਿ ਸਕਦੇ ਆ, ਇਹ ਜਾ ਕੇ ਆਏ ਜੀ, 3 ਵਜੇ ਕੰਪਲੇਂਟ ਦਿੱਤੀ ਗਈ, ਤੁਹਾਨੂੰ ਫੋਨ ਕੀਤਾ, ਤੁਸੀਂ 10 ਮਿੰਟ 'ਚ ਪਹੁੰਚ ਗਏ। ਮਾਹੌਲ ਜਿਹੜਾ ਹੈ ਪੰਜਾਬ ਦਾ ਬਹੁਤ ਵਿਗੜ ਗਿਆ। ਲਾਅ ਐਂਡ ਆਰਡਰ ਦੀਆਂ ਧੱਜੀਆਂ ਸ਼ਰੇਆਮ ਉੱਡ ਰਹੀਆਂ। ਜੋੜ ਜੋੜ ਕੇ ਅਗਲੇ ਨੇ ਅੱਜ ਇੱਥੇ ਤੱਕ ਪਹੁੰਚੇ ਹੈ ਤੇ ਅੱਜ ਉਹਨਾਂ ਦੀ ਮਿਹਨਤ ਦੀ ਕਮਾਈ ਜਿਹੜੀ ਹੈ, ਉਹਦੀ ਇੱਕ ਸਕਿੰਟ ਵਿੱਚ ਲੁੱਟ ਕੇ ਲੈ ਗਏ।
ਹੁਣੇ ਥੋੜੀ ਦੇਰ ਪਹਿਲਾਂ ਤੁਹਾਨੂੰ ਵੀਰ ਜੀ ਨੇ ਦੱਸਿਆ, ਸਿੰਮੂ ਭਾਜੀ ਨੇ, ਕਿ ਇਹ ਪਿੱਛੇ ਜਦੋਂ ਇੱਥੇ 3:05 ਤੇ ਇੱਥੇ ਚੋਰੀ ਹੋਈ ਹੈ ਔਰ 3:15 ਵਜੇ ਤੁਸੀਂ ਚਲੇ ਜਾਓ ਪਿੱਛੇ ਸ਼ਿੰਗਾਰ ਦੀ ਬੈਕ ਸਾਈਡ ਤੇ, ਉੱਥੇ ਮਨਿਕ ਸਿੰਜਰ ਦੀ ਦੁਕਾਨ ਹੈ। ਉਹ ਬੰਦਾ ਕਹਿੰਦਾ ਜੀ ਮੈਂ ਨਾਲ ਦੀ ਦੁਕਾਨ ਤੇ ਗਿਆ ਵਾਂ ਤੇ 2 ਮਿੰਟ ਲੱਗੇ ਹੋਣੇ, ਉਹ 1.5 ਪੌਣੇ 2 ਲੱਖ ਰੁਪਏ ਬੰਦਾ ਕੱਢ ਕੇ ਲੈ ਗਿਆ।
ਟਾਈਮ ਦੇ ਉੱਤੇ ਦੋ ਤਿੰਨ ਚੋਰੀਆਂ ਹੋ ਜਾਣੀਆਂ, ਬਹੁਤ ਮਾਇਨੇ ਦੀ ਗੱਲ ਹੈ। ਇਹ ਤੇ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ, ਜੋ ਹਾਲ ਹੈ ਇਹ ਨਾ ਹੋਣੇ ਵਾਲੇ ਹਾਲ ਹੈ ਜੀ।
ਤੇ ਮੈਂ 4 ਵਜੇ ਰੋਟੀ ਖਾ ਕੇ ਆਇਆ ਤੇ ਮੇਰਾ ਦਰਵਾਜ਼ਾ ਖੁੱਲਾ ਪਿਆ ਔਰ ਗੱਲਾ ਟੁੱਟਾ ਪਿਆ। ਗੱਲੇ ਦੇ ਵਿੱਚ ਲਗਭਗ ਕੈਸ਼ ਸੀਗਾ 2 ਲੱਖ ਦੇ ਕਰੀਬ। ਮੇਰਾ ਮਨੀ ਟ੍ਰਾਂਸਫਰ ਦਾ ਕੰਮ ਹੈ ਜੀ, ਬਿਜਲੀ ਬਿੱਲ ਵਗੈਰਾ ਭਰਨ ਦਾ ਕੰਮ ਹੈ ਜੀ। ਤੇ ਮੈਂ ਇਹਨਾਂ ਨੂੰ ਕੈਸ਼ ਪਕੜਾਉਣਾ ਸੀਗਾ, ਇਹ ਕਹਿੰਦੇ ਕਿ ਮੈਂ ਅੱਧੇ ਪੌਣੇ ਘੰਟੇ ਤੱਕ ਆਉਣਾ। ਮੈਂ ਦੁਕਾਨ ਤੇ ਰੱਖ ਕੇ ਮੈਂ ਕਿਹਾ ਚੱਲ ਮੈਂ ਰੋਟੀ ਖਾ ਕੇ ਆਇਆ ਨਾ, ਇੰਨੇ ਨੂੰ ਮੈਨੂੰ ਕੀ ਪਤਾ ਸੀ ਜੀ। 10 ਸਾਲ ਹੋ ਗਏ, ਅੱਜ ਤੱਕ ਕੁਝ ਨਹੀਂ ਹੋਇਆ। ਦੇ ਲਓ ਹੁਣ ਦਿਨ ਦਿਹਾੜੇ ਚੋਰੀਆਂ ਹੋ ਰਹੀਆਂ। ਤੁਸੀਂ ਆਪ ਕਹਿ ਰਹੇ ਹੋ ਕੱਲ ਜਨਕਪੁਰੀ ਹੋਈ ਹੈ, ਅੱਜ ਉੱਥੇ ਹੋਈ ਹੈ, ਇੱਥੇ ਹੋਈ ਹੈ। ਕਹਿੰਦੇ 3:15 ਦੇ ਦਰਵਾਜ਼ਾ ਖੁੱਲਾ ਪਿਆ ਸੀ ਔਰ ਸਾਰਾ ਬਾਜ਼ਾਰ ਦੇਖੋ ਖੁੱਲਾ ਪਿਆ, ਕਿਸੇ ਨੂੰ ਭਨਕ ਤੱਕ ਨਹੀਂ ਪਈ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਮਬੇਰੀ। Ludhiana ਦੇ ਸ਼ਿੰਗਾਰ ਦੇ ਕੋਲ ਇੱਕ ਚੋਰੀ ਦਾ ਮਾਮਲਾ ਜਿਹੜਾ ਕੀ ਆ ਸਾਹਮਣੇ ਆਂਦਾ ਹੋਇਆ, ਗੱਲਬਾਤ ਕਰ ਲੈਂਦੇ ਆ। ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਭਾਈ, ਕੀ ਮਾਮਲਾ ਕੀ ਹੋਇਆ?
ਮਾਮਲਾ ਇਹੀ ਹੈ ਜੀ, ਹੁਣੇ ਥੋੜੀ ਦੇਰ ਪਹਿਲਾਂ 3 ਕੁ ਵਜੇ ਮੋਟਰਸਾਈਕਲ ਤੇ ਆਇਆ ਮੁੰਡਾ, ਉਹਨੇ ਤਾਲਾ ਤੋੜਿਆ ਇਹਲਾ ਗੇਟ ਦਾ, ਗੇਟ ਤੋੜ ਕੇ ਸਮਾਨ ਕੱਢ ਕੇ ਲੈ ਗਿਆ ਅੰਦਰੋਂ।
ਕਿੰਨੇ ਕੁ ਲੱਖਾਂ ਸਮਾਨ ਹੈ, ਕਿੰਨੇ ਕੁ ਹਜ਼ਾਰਾਂ ਸਮਾਨ ਲੈ ਗਿਆ?
80-90 ਹਜ਼ਾਰ ਦਾ ਸਮਾਨ ਲੈ ਗਿਆ ਜੀ।
ਕੀ ਕੀ ਸਮਾਨ ਲੈ ਕੇ ਗਿਆ?
ਇਹ ਲੈ ਗਿਆ ਜੀ 10 12 ਬ੍ਰੈਸਲੇਟ ਸੀ।
ਹਾਂਜੀ।
10 8-10 ਚੈਨਾਂ ਸੀ।
ਅੱਛਾ ਜੀ।
ਹਾਂਜੀ।
ਤੇ ਚਾਂਦੀ ਲੈ ਗਿਆ, ਸੋਨੇ ਲੈ ਗਿਆ?
ਚਾਂਦੀ ਲੈ ਕੇ ਗਿਆ ਜੀ।
ਚਾਂਦੀ ਲੈ
ਚਾਂਦੀ ਦਾ ਸਮਾਨ ਅੱਗੇ ਪਿਆ ਸੀ ਨਾ ਜਿਹੜਾ, ਉਹ ਅੱਗੇ ਵਾਲਾ ਸਾਰਾ ਲੈ ਗਿਆ।
ਅੱਗੇ ਲੈ ਤੁਸੀਂ ਦੁਕਾਨ ਕਿੰਨੇ ਵਜੇ ਬੰਦ ਕੀਤੀ ਸੀ?
ਹਾਂਜੀ। ਦੁਕਾਨ ਕੀਤੀ ਜੀ 2:45 ਵਜੇ।
ਅੱਛਾ।
ਘਰ ਗਿਆ ਵਾ, 2:45 ਵਜੇ ਗਿਆ ਵਾ, 3:10 ਤੇ ਮੈਂ ਆਇਆ ਵਾ, 3:10 ਤੇ ਚੋਰੀ ਹੋ ਚੁੱਕੀ ਸੀ।
ਅੱਗੇ ਵੀ ਇਦਾਂ ਕੋਈ ਅਕਸਰ ਚੋਰੀਆਂ ਵਗੈਰਾ ਹੁੰਦੀਆਂ ਹੁੰਦੀਆਂ?
ਆਪਣੇ ਅੱਗੇ ਇੱਥੇ ਏਸੀ ਚੋਰੀ ਹੋਇਆ ਸੀ ਜੀ, ਉੱਪਰ ਕੋਠੇ ਤੋਂ ਨਾ ਏਸੀ ਲਾ ਕੇ ਲੈ ਗਏ ਸੀ।
ਹੋਰ ਵੀ ਕੋਈ ਇੱਦਾਂ ਕੋਈ ਚੋਰੀ ਹੋਈ ਹੈ?
ਨਹੀਂ, ਆ ਹੁਣ ਪਤਾ ਲੱਗਾ ਜੀ, ਸ਼ਿੰਗਾਰ ਸਿਨੇਮੇ ਦੇ ਕੋਲ ਹੋਈ ਹੈ, ਬੰਦਰਾ ਸਵੀਟ ਦੇ ਸਾਹਮਣੇ। ਕੈਸ਼ ਲੈ ਗਏ ਉਹਦਾ ਵੀ, ਉਹ ਵੀ ਕਹਿੰਦੇ 3, 3:30 ਵਜੇ ਹੀ ਲੈ ਕੇ ਗਿਆ ਕੋਈ ਬੰਦਾ।
ਕੋਈ ਤਸਵੀਰਾਂ ਕੈਦ ਹੋਈਆਂ ਕਿਸੇ ਵਿੱਚ?
ਹਾਂਜੀ, ਵੀ ਆਈ ਹੈ ਵੀਡੀਓ।
ਕਿੰਨੇ ਕੁ ਜਾਣੇ ਚੋਰ ਜਿਹੜੇ ਉਸ ਵਿੱਚ ਦਿਖਾਈ ਦੇ ਰਹੇ?
ਇੱਕ ਹੀ ਦਿਖਾਇਆ ਜੀ ਉਹਨਾਂ ਨੇ।
ਇੱਕ ਹੀ ਦਿਖਾਇਆ?
ਹਾਂਜੀ।
ਇਹ ਲਗਾ ਕੱਲ ਰਾਤ ਨੂੰ ਵੀ ਕੱਲ ਇੱਕ ਜਵੈਲਰੀ ਦੀ ਦੁਕਾਨ ਤੇ ਚੋਰੀ ਹੁੰਦੀ ਹੈ, ਉਹਦੀ ਸੀਸੀਟੀਵੀ ਵੀ ਦੇਖੀ ਹੋਣੀ ਤੁਸੀਂ?
ਨਹੀਂ ਆਈ।
ਉਹੀ ਚੋਰ ਦਿਖਾਈ ਦੇ ਰਿਹਾ ਕੋਈ?
ਇਹ ਤਾਂ ਇਹ ਜਿਹੜਾ ਕੱਲ ਜਨਕਪੁਰੀ ਕਹਿੰਦੇ ਹੋਇਆ ਕੈਸ਼ ਜਿੰਨੇ ਲਿਆ ਉਹਨੇ, ਉਹੀ ਬੰਦਾ ਆ ਰਿਹਾ ਜੀ ਉੱਥੇ।
ਕਿਹੜੇ ਕਿਹੜੇ ਕੱਪੜੇ ਪਾਏ ਉਹਨੇ?
ਉਹਨੇ ਪ੍ਰਿੰਟ ਦੀ ਕਮੀਜ਼ ਪਾਈ ਹੈ ਡੱਬੀਆਂ ਵਾਲੀ, ਲਾਲ ਰੰਗ ਦੀ ਟੋਪੀ ਹੈ ਤੇ ਕਾਲੇ ਰੰਗ ਦਾ ਰੁਮਾਲ ਬੰਨਿਆ ਹੋਇਆ ਮੂੰਹ ਤੇ।
ਅਕਸਰ ਕਦੀ ਦੇਖਿਆ ਇੱਧਰ?
ਸਪਲੈਂਡਰ ਮੋਟਰਸਾਈਕਲ ਆ ਉਹਦੇ ਕੋਲ।
ਸਿਲਵਰ ਰੰਗ ਦਾ।
ਸਿਲਵਰ ਰੰਗ ਦਾ।
ਅਕਸਰ ਕਦੀ ਦੇਖਿਆ ਤੇ?
ਨਹੀਂ ਜੀ, ਇੱਧਰ ਨਹੀਂ ਕਦੀ ਦੇਖਿਆ।
ਸਿਮੂ ਜੀ, ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਮੁਹੱਲੇ ਦੇ ਵਿੱਚ ਚੋਰੀਆਂ ਵਗੈਰਾ ਹੁੰਦੀਆਂ, ਡਕੈਤੀਆਂ ਵਗੈਰਾ ਹੋ ਰਹੀਆਂ ਨੇ, ਇੱਕ ਸ਼ਿੰਗਾਰ ਦੇ ਕੋਲ ਚੋਰੀ ਵੀ ਦੁਬਾਰਾ ਹੋ ਜਾਂਦੀ ਹੈ। ਕੱਲ ਰਾਤ ਨੂੰ ਜਿਹੜਾ ਕੀ ਹੈ ਦਿਨ ਰਾਤ ਦਿਹਾੜੇ ਚੋਰੀ ਹੋ ਜਾਂਦੀ ਹੈ, ਹੁਣ ਦਿਨ ਦਿਹਾੜੇ ਚੋਰੀ ਹੋ ਜਾਂਦੀ, ਕਿਸ ਤਰ੍ਹਾਂ ਦੇਖਦੇ ਹੋ ਮਾਹੌਲ ਨੂੰ?
ਮਾਹੌਲ ਜਿਹੜਾ ਹੈ ਪੰਜਾਬ ਦਾ ਬਹੁਤ ਵਿਗੜ ਗਿਆ ਹੈ। ਲਾਅ ਐਂਡ ਆਰਡਰ ਦੀਆਂ ਧੱਜੀਆਂ ਸ਼ਰੇਆਮ ਉੱਡ ਰਹੀਆਂ। 3 ਵਜੇ ਦੇ ਕਰੀਬ ਜਿਹੜੀ ਹੈ ਦੁਕਾਨ ਤੇ ਚੋਰੀ ਹੁੰਦੀ ਹੈ। 5 ਵਜੇ ਦਾ ਟਾਈਮ ਹੋ ਗਿਆ, 2 ਘੰਟੇ ਹੋ ਗਏ ਜੀ। ਪੁਲਿਸ ਦੇ ਕੋਈ ਮੁਲਾਜ਼ਮ ਜਿਹੜੇ ਹੁਣੇ ਜਸਟ ਆਏ ਆ 2 ਮਿੰਟ ਪਹਿਲਾਂ ਜੀ। ਆ ਕੁਝ ਕਦਮਾਂ ਤੇ ਸਾਡੇ ਸ਼ਿੰਗਾਰ ਚੌਂਕੀ ਹੈ, ਕੋਈ ਮੁਲਾਜ਼ਮ ਨਹੀਂ ਆਇਆ। ਜਿੰਦੇ ਤੇ ਬੀਤਦੀ ਹੈ, ਪਤਾ ਉਹਨੂੰ ਲੱਗਦਾ ਹੈ। ਹੁਣ ਕਹਿਣਾ ਬੜਾ ਸੌਖਾ ਹੈ, ਚੋਰੀ ਹੋ ਗਈ, ਇੱਥੋਂ ਜਾ ਕੇ ਮੈਂ ਵੀ ਭੁੱਲ ਜਾਣਾ, ਸ਼ਾਇਦ ਤੁਸੀਂ ਵੀ ਭੁੱਲ ਜਾਣਾ, ਪਰ ਜਿੰਦੇ ਤੇ ਬੀਤਦੀ ਵੀ ਹੈ, ਜਿਸ ਬੰਦੇ ਨੇ ਆਪਣੀ ਰੋਜੀ ਰੋਟੀ ਕਮਾਣੀ ਹੈ, ਉਹਦੇ ਲਈ ਕਹਿਣਾ ਸੌਖਾ ਜੀ, ਲੱਖ ਰੁਪਈਏ ਦਾ ਨੁਕਸਾਨ ਹੋਣਾ ਬੜੀ ਮਾਇਨੇ ਰੱਖਦੀ ਹੈ ਚੀਜ਼। ਇੱਕ ਇੱਕ ਰੁਪਈਆ ਜੋੜ ਜੋੜ ਕੇ, ਜੋੜ ਜੋੜ ਕੇ ਅਗਲੇ ਨੇ ਅੱਜ ਇੱਥੇ ਤੱਕ ਪਹੁੰਚੇ ਹੈ ਤੇ ਅੱਜ ਉਹਨਾਂ ਦੀ ਮਿਹਨਤ ਦੀ ਕਮਾਈ ਜਿਹੜੀ ਹੈ, ਉਹਦੀ ਇੱਕ ਸਕਿੰਟ ਵਿੱਚ ਲੁੱਟ ਕੇ ਲੈ ਗਏ। ਤਾਂ ਹੁਣੇ ਜਸਟ ਪਤਾ ਲੱਗਿਆ, ਸ਼ਿੰਗਾਰ ਰੋਡ ਦੇ ਨਾਲ ਹੀ ਆ ਕਾਰਪੋਰੇਸ਼ਨ ਰੋਡ ਦੇ ਉੱਤੇ, ਉੱਥੇ ਵੀ 1.5 ਲੱਖ ਕੈਸ਼ ਲੈ ਗਏ ਆ। ਮਨੀ ਐਕਸਚੇਂਜ ਵਾਲੇ ਸੀਗੇ, ਉਹਨਾਂ ਦਾ 1.5 ਲੱਖ ਰੁਪਈਆ ਲੈ ਗਏ ਦੁਕਾਨ ਚੋਂ, ਵੀ ਵੀਡੀਓ ਵਾਇਰਲ ਹੋ ਰਹੀ ਹੈ। ਜਨਕਪੁਰੀ ਤੁਸੀਂ ਦੱਸ ਰਹੇ ਹੋ, ਉੱਥੇ ਵੀ ਚੋਰੀ ਹੋਈ ਹੈ। ਨਿਊ ਨਗਰ ਗਲੀ ਨੰਬਰ 3 ਵਿੱਚ ਇੱਕ ਸ਼ਰੇਆਮ ਮੋਟਰਸਾਈਕਲ ਦਾ ਤਾਲਾ ਤੋੜ ਕੇ ਲੈ ਗਏ ਹੈ। ਦਿਨ ਦਿਹਾੜੇ ਇਨਸੀਡੈਂਟ ਹੋ ਰਹੇ ਹੈ। ਹਾਲਾਤ ਤੁਸੀਂ ਆਪ ਦੇਖ ਸਕਦੇ ਹੋ ਪੰਜਾਬ ਦੇ ਜਿਹੜੇ ਆ ਉਹ ਕਿੱਥੇ ਪਹੁੰਚ ਗਏ ਆ।
ਨਹੀਂ, ਇਹ ਚੰਦ ਕਦਮਾਂ ਦੀ ਦੂਰੀ ਤੇ ਚੌਂਕੀ ਹੈ, ਧਰਮਪੁਰੇ ਚੌਂਕੀ ਹੈ, ਕਿ ਇਹ ਪੰਜਾਬ ਪੁਲਿਸ ਸੁੱਤੀ ਹੋਈ ਹੈ ਜਾਂ ਇਹਨਾਂ ਦੇ ਅੱਖਾਂ ਦੇ ਪੱਟੀਆਂ ਬਣਾਈਆਂ ਗਈਆਂ ਨੇ?
ਦੇਖੋ ਜੀ, ਜੋ ਹਾਲਾਤ ਹੈ, ਸੁੱਤੀ ਵੀ ਪਈ ਹੈ, ਪੱਟੀਆਂ ਵੀ ਬੰਨੀਆਂ ਤੇ ਕੰਨ 'ਚ ਵੀ ਰੂਆਂ ਤੋਂ। ਆਪਾਂ ਤੇ ਇਹੀ ਕਹਿ ਸਕਦੇ ਆ, ਇਹ ਜਾ ਕੇ ਆਏ ਜੀ, 3 ਵਜੇ ਕੰਪਲੇਂਟ ਦਿੱਤੀ ਗਈ, ਤੁਹਾਨੂੰ ਫੋਨ ਕੀਤਾ, ਤੁਸੀਂ 10 ਮਿੰਟ 'ਚ ਪਹੁੰਚ ਗਏ, ਪਰ ਪੁਲਿਸ ਨਹੀਂ ਪਹੁੰਚੀ।
ਪਰ ਇਹ ਡਕੈਤੀਆਂ, ਵਾਰਦਾਤਾਂ, ਚੋਰੀਆਂ ਕੁਝ 2-3 ਸਾਲਾਂ ਤੋਂ ਪਹਿਲੇ ਹੀ ਸ਼ੁਰੂ ਹੋਣ ਲੱਗੇ। ਪਹਿਲੇ ਇਦਾਂ ਦਾ ਮਾਹੌਲ ਸੀਗਾ ਪਹਿਲੇ?
ਦੇਖੋ ਜੀ, ਮੈਂ ਬਾਰ-ਬਾਰ ਇੱਕੋ ਗੱਲ ਦੁਹਰਾਵਾਂਗਾ, ਸਭ ਤੋਂ ਪਹਿਲਾਂ ਇਨਸਾਨੀਅਤ, ਚਾਹੇ ਉਹ ਪੰਜਾਬ ਪੁਲਿਸ ਹੈ, ਚਾਹੇ ਉਹ ਪੰਜਾਬ ਸਰਕਾਰ ਹੈ, ਚਾਹੇ ਮੇਰੇ ਵੱਡੇ ਵੀਰ ਹੈ ਜਿਨ੍ਹਾਂ ਦੀ ਦੁਕਾਨ ਤੇ ਨੁਕਸਾਨ ਹੋਇਆ। ਅਸੀਂ ਇਹ ਚੀਜ਼ ਨਹੀਂ ਚਾਹੁੰਦੇ ਕਿ ਇਹ ਦਰੁਸਤ ਹੋਣੀ ਚਾਹੀਦੀ ਹੈ। ਪੁਲਿਸ ਮੁਲਾਜ਼ਮ ਦਰੁਸਤ ਹੋਣੇ ਚਾਹੀਦੇ ਹੈ। ਜੇ ਮੁਲਾਜ਼ਮ ਘੱਟ ਹੈ, ਸਰਕਾਰ ਨੂੰ ਮੁਲਾਜ਼ਮ ਦੇਣੇ ਚਾਹੀਦੇ ਹੈ। ਇੰਨੇ ਇਨਸੀਡੈਂਟ ਹੋ ਰਹੇ ਹੈ, ਲੋਕੀ ਪੰਜਾਬ ਛੱਡਣ ਤੱਕ ਮਜਬੂਰ ਹੋ ਗਏ ਆ। ਪਿੱਛੇ ਵੀ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਇੱਕ ਬਾਊ ਜੀ ਟਾਈਲਾਂ ਭੰਨ ਰਹੇ ਆ, ਕਹਿੰਦੇ ਅਸੀਂ ਪੰਜਾਬ ਛੱਡ ਦੇਣਾ ਵਾ। ਪੰਜਾਬ ਦੇ ਆਹ ਹਾਲਾਤ ਹੋ ਚੁੱਕੇ ਆ। ਸਾਨੂੰ ਆਪਣੇ ਆਪ ਤੇ ਤਰਸ ਆਉਂਦਾ ਵਾ ਕਿ ਅਸੀਂ ਇੱਥੋਂ ਦੇ ਜੰਮਪਲ, ਅਸੀਂ ਜਾਵਾਂਗੇ ਕਿੱਥੇ ਛੱਡ ਕੇ?
ਜੇਕਰ ਗੱਲ ਕਰੀਏ ਭਾਈ, Ludhiana ਸ਼ਹਿਰ ਦੇ ਵਿੱਚ ਲਗਾਤਾਰ ਦਿਨ ਦਿਹਾੜੇ ਇੱਕ ਜੁਐਲਰੀ ਦੁਕਾਨ ਤੇ ਚੋਰੀ ਹੋ ਜਾਂਦੀ ਹੈ, ਲੱਖਾਂ ਦਾ ਸਮਾਨ ਲੁੱਟ ਕੇ ਲੈ ਜਾਂਦੇ ਨੇ, ਕਿਸ ਤਰ੍ਹਾਂ ਦਾ ਦੇਖਦੇ ਹੋ ਇਸ ਨੂੰ, ਇਸ ਚੀਜ਼ ਨੂੰ ਕਿਸ ਤਰ੍ਹਾਂ ਦਾ ਰੂਪ ਲੈਂਦੇ ਹੋ?
ਬਹੁਤ ਮਾੜੀ ਗੱਲ ਹੈ ਜੀ। ਸਭ ਤੋਂ ਪਹਿਲਾਂ ਤਾਂ ਹੁਣੇ ਥੋੜੀ ਦੇਰ ਪਹਿਲਾਂ ਤੁਹਾਨੂੰ ਵੀਰ ਜੀ ਨੇ ਦੱਸਿਆ, ਸਿੰਮੂ ਭਾਜੀ ਨੇ, ਕਿ ਇਹ ਪਿੱਛੇ ਜਦੋਂ ਇੱਥੇ 3:05 ਤੇ ਇੱਥੇ ਚੋਰੀ ਹੋਈ ਹੈ ਔਰ 3:15 ਵਜੇ ਤੁਸੀਂ ਚਲੇ ਜਾਓ ਪਿੱਛੇ ਸ਼ਿੰਗਾਰ ਦੀ ਬੈਕ ਸਾਈਡ ਤੇ, ਉੱਥੇ ਮਨਿਕ ਸਿੰਜਰ ਦੀ ਦੁਕਾਨ ਹੈ। ਉਹ ਬੰਦਾ ਕਹਿੰਦਾ ਜੀ ਮੈਂ ਨਾਲ ਦੀ ਦੁਕਾਨ ਤੇ ਗਿਆ ਵਾਂ ਤੇ 2 ਮਿੰਟ ਲੱਗੇ ਹੋਣੇ, ਉਹ 1.5 ਪੌਣੇ 2 ਲੱਖ ਰੁਪਏ ਬੰਦਾ ਕੱਢ ਕੇ ਲੈ ਗਿਆ। ਇਸ ਤਰ੍ਹਾਂ ਹੀ ਅਲਮੀਨੀਅਮ ਦਾ ਦਰਵਾਜ਼ਾ ਸੀ। ਔਰ ਕੱਲ ਇੱਥੇ ਪਿੱਛੇ ਨਾਲੇ ਦੇ ਉੱਤੇ ਇੱਕ ਬੰਦਾ, ਉਹ ਵੀ ਨਾਲ ਦੀ ਦੁਕਾਨ ਤੇ ਖੜਾ, ਉਹਦੇ ਗੱਲੇ ਤੋਂ 60,000 ਰੁਪਏ ਕੱਢ ਕੇ ਲੈ ਗਿਆ। ਬਹੁਤ ਮਾੜੇ ਹਾਲਾਤ ਨੇ ਜੀ।
ਪਰ ਭਾਜੀ, ਅਰਬਨ ਏਰੀਆ ਵਾ, ਰਿਹਾਇਸ਼ੀ ਏਰੀਆ ਵਾ, ਪਰ ਦਿਨ ਦਿਹਾੜੇ ਚੋਰ ਇੱਦਾਂ ਚੋਰੀ ਕਰ ਗਏ, ਫਿਰ ਤਾਂ ਕੋਈ ਵੀ ਸੇਫ ਨਹੀਂ ਹੈਗਾ।
ਐਕਚੁਅਲੀ ਗੱਲ ਇਸ ਤਰ੍ਹਾਂ ਜੀ, ਅੱਗੇ ਇੱਥੇ ਨਾਲ ਪਾਨਾਂ ਦਾ ਖੋਖਾ ਹੈ ਤੇ ਨਾਲ ਦੁੱਧ ਦੀ ਦੁਕਾਨ ਹੈ ਤੇ ਸਾਹਮਣੇ ਲੇਬਰ ਕੰਮ ਕਰ ਰਹੀ ਸੀ, ਲੇਬਰ ਰੋਟੀ ਖਾਣ ਗਈ ਹੈ ਤੇ ਇਹ ਦੁਕਾਨਾਂ ਦੋਨੇ ਬੰਦ ਹੋਣ ਕਰਕੇ ਉਹਨੇ ਇਸ ਚੀਜ਼ ਦਾ ਫਾਇਦਾ ਉਠਾ ਲਿਆ। ਤੇ ਜਦੋਂ ਇਹ ਵੀਰ ਜੀ ਨੇ ਘਰ ਗਏ ਨੇ ਰੋਟੀ ਖਾਣ ਵਾਸਤੇ, ਮੇਰੇ ਖਿਆਲ 10 ਮਿੰਟ ਬਾਅਦ ਵਾਪਸ ਆਏ ਨੇ ਤੇ ਦਰਵਾਜ਼ਾ ਜਿਹੜਾ ਸੀ ਇਹ ਟੁੱਟਾ ਹੋਇਆ ਸੀ।
ਭਾਈ, ਖੂਨ ਪਸੀਨੇ ਮਿਹਨਤ ਦੀ ਤੁਸੀਂ ਕਮਾਈ ਕਮਾਈ ਹੈ, ਠੀਕ ਹੈ, ਦੁੱਖ ਤਾਂ ਸਾਰਿਆਂ ਨੂੰ ਹੁੰਦਾ ਜਦੋਂ ਚੋਰੀ ਵਗੈਰਾ ਹੁੰਦੀ, ਖੂਨ ਪਸੀਨੇ ਕਮਾਈ, ਬੜੀ ਮਿਹਨਤ ਨਾਲ ਕਮਾਈ ਹੁੰਦੀ ਹੈ ਵਾ। ਕੀ ਮੰਗ ਕਰਦੇ ਹੋ ਹੁਣ ਪ੍ਰਸ਼ਾਸਨ ਤੋਂ ਜਾਂ ਸਰਕਾਰ ਤੋਂ?
ਸਾਡੇ ਤੇ ਮਾਰਕੀਟ ਦੇ ਵਿੱਚ ਨਾ ਇਹ ਡਰ ਦਾ ਮਾਹੌਲ ਹੈ। ਦੇਖੋ, ਇੱਕ ਟਾਈਮ ਦੇ ਉੱਤੇ ਦੋ ਤਿੰਨ ਚੋਰੀਆਂ ਹੋ ਜਾਣੀਆਂ, ਬਹੁਤ ਮਾਇਨੇ ਦੀ ਗੱਲ ਹੈ। ਇਹ ਤੇ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ, ਜੋ ਹਾਲ ਹੈ ਇਹ ਨਾ ਹੋਣੇ ਵਾਲੇ ਹਾਲ ਹੈ ਜੀ। ਮੈਂ ਐ ਤੇ ਪਹਿਲੇ ਵੀ ਮਾਰਕੀਟ ਦਾ ਪ੍ਰਧਾਨ ਵੀ ਰਿਹਾ, ਪਰ ਇਦਾਂ ਦਾ ਕੰਮ ਪਹਿਲੇ ਕਦੀ ਨਹੀਂ ਅਸੀਂ ਦੇਖਿਆ ਵੀ ਇੱਕ ਦਿਨ ਇੱਕ ਟਾਈਮ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਚੋਰੀਆਂ ਹੋ ਜਾਣ। ਅਸੀਂ ਹੈਰਾਨਗੀ ਵਾਲੀ ਗੱਲ ਹੈ, ਜਿਨ੍ਹਾਂ ਨੇ ਮਿਹਨਤ ਕੀਤੀ ਕਮਾਈ ਹੈ ਉਹਨਾਂ ਨੂੰ ਇਸ ਚੀਜ਼ ਤੋਂ ਬਹੁਤ ਉੱਭਰਨਾ ਔਖਾ ਹੋ ਜਾਊਗਾ। ਬਹੁਤ ਪਰੇਸ਼ਾਨੀ ਵਾਲਾ ਮਾਹੌਲ ਹੈ ਜੀ।
ਬਿਲਕੁਲ, ਇਹ ਤਸਵੀਰਾਂ ਨੇ। ਮੌਕੇ ਤੇ ਏਐਸਆਈ ਸਰ ਪਹੁੰਚੇ ਨੇ। ਸਰ, ਚੋਰੀ ਹੋਈ ਹੈ, 3 ਤੋਂ ਲੈ ਕੇ 5 ਵਜੇ ਤੱਕ ਕੋਈ ਵੀ ਪੁਲਿਸ ਵਾਲਾ ਮੁਲਾਜ਼ਮ ਜਾਂ ਪੀਸੀਆਰ ਨਹੀਂ ਪਹੁੰਚੀ ਹੈ।
ਦੇਖੋ ਜੀ, ਮੈਨੂੰ ਹਜੇ ਹੁਣੇ ਐਸਐਚਓ ਸਾਹਿਬ ਦਾ ਫੋਨ ਆਇਆ, ਮੈਂ ਤੁਰੰਤ ਪਹੁੰਚਿਆ, ਨਾਲ ਹੀ ਉਸੇ ਟਾਈਮ ਇਹਨਾਂ ਨੂੰ ਮੈਂ ਬੈਕ ਕਾਲ ਕੀਤੀ ਹੈ। ਬੈਕ ਕਾਲ ਕਰਕੇ ਮੈਂ ਤੁਰੰਤ ਇੱਥੇ ਪਹੁੰਚਿਆ ਜੀ। ਬਾਕੀ ਵੈਰੀਫਾਈ ਕਰਦੇ ਪਏ, ਵੈਰੀਫਾਈ ਕਰਕੇ ਤੁਹਾਨੂੰ ਦੱਸ ਦਿੰਦੇ ਹਾਂ, ਕੋਈ ਗੱਲ ਨਹੀਂ।
ਕੀ ਛਾਣਬੀਨ ਚ ਨਿਕਲਿਆ?
ਅਜੇ ਤਾਂ ਸਾਲ ਵਿੱਚ ਕੋਈ ਨਿਕਲਿਆ, ਅਜੇ ਤਾਂ ਅਸੀਂ ਇੱਕੋ ਵੀਡੀਓ ਦੇਖੀ ਹੈ, ਅੱਗੇ ਵੀਡੀਓ ਦੇਖਦੇ ਹਾਂ ਕਿੱਧਰ ਨੂੰ ਜਾ ਰਿਹਾ, ਕੀ ਕੀਤਾ ਕੀ ਨਹੀਂ ਕੀਤਾ।
ਇੱਕ ਚੋਰ ਹੈ, ਲਗਾਤਾਰ ਤਿੰਨ ਜਗ੍ਹਾ ਚੋਰੀਆਂ ਕਰ ਚੁੱਕਾ ਵਾ।
ਬਾਕੀ ਵੈਰੀਫਾਈ ਕਰਦੇ ਪਏ ਆ, ਵੈਰੀਫਾਈ ਕਰਕੇ ਬਾਕੀ ਸਾਰਾ ਕੁਝ ਦੱਸ ਦਿੱਤਾ ਤੁਹਾਨੂੰ ਜੀ। ਬਾਕੀ ਸਾਡੀ ਕੋਸ਼ਿਸ਼ ਇਹ ਹੈ ਵੀ ਜਲਦ ਤੋਂ ਜਲਦ ਅਸੀਂ ਇਹ ਚੋਰ ਨੂੰ ਪਕੜਾਂਗੇ।
Ludhiana ਸ਼ਹਿਰ ਦੇ ਵਿੱਚ ਲਗਾਤਾਰ ਚੋਰੀਆਂ ਦੀ ਵਾਰਦਾਤਾਂ ਨੂੰ ਚੋਰ ਜਿਹੜੇ ਅੰਜਾਮ ਦਿੰਦੇ ਆਏ ਨੇ ਤੇ ਇੱਕ ਹੋਰ ਚੋਰੀ ਦਾ ਮਾਮਲਾ ਜਿਹੜਾ ਕੀ ਹੈ, ਸ਼ਿੰਗਾਰ ਦੀ ਬੈਕ ਸਾਈਡ ਤੇ ਮਿਊਨਿਸਪਲ ਕਾਰਪੋਰੇਸ਼ਨ ਦੇ ਕੋਲ ਇੱਕ ਦੁਕਾਨ ਦੇ ਵਿੱਚ ਚੋਰੀ ਹੋਈ ਹੈ ਲੱਖਾਂ ਦੀ। ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਤੁਹਾਡਾ?
ਅਮਨ ਸੱਬਰਵਾਲ।
ਕੀ ਮਾਮਲਾ ਕੀ ਹੋਇਆ ਅੱਜ?
ਮੈਂ ਜੀ 3 ਵਜੇ ਰੋਟੀ ਖਾਣ ਗਿਆ ਘਰੇ। ਤੇ ਮੈਂ 4 ਵਜੇ ਰੋਟੀ ਖਾ ਕੇ ਆਇਆ ਤੇ ਮੇਰਾ ਦਰਵਾਜ਼ਾ ਖੁੱਲਾ ਪਿਆ ਔਰ ਗੱਲਾ ਟੁੱਟਾ ਪਿਆ। ਗੱਲੇ ਦੇ ਵਿੱਚ ਲਗਭਗ ਕੈਸ਼ ਸੀਗਾ 2 ਲੱਖ ਦੇ ਕਰੀਬ, ਕੈਸ਼ ਹੈ ਨਹੀਂਗਾ ਗੱਲੇ 'ਚ।
ਕੀ ਲੱਗਦਾ, ਕਿੱਥੇ ਸ਼ੱਕ ਲੱਗਦਾ ਜਾਂ ਕੌਣ ਸੀਗਾ ਚੋਰ? ਕੋਈ ਸੀਸੀਟੀਵੀ ਵਿੱਚ ਕੈਦ ਹੋਈ ਫੋਟੋਆਂ?
ਸੀਸੀਟੀਵੀ 'ਚ ਜੀ ਕੈਦ ਨਹੀਂ ਹੋਈ ਫੋਟੋਆਂ।
ਅੱਛਾ।
ਉਸ ਹਾਂਜੀ, ਸੀਸੀਟੀਵੀ ਲਾਈਵ ਚੱਲ ਰਿਹਾ। 2 ਦਿਨ ਪਹਿਲੇ ਹੀ ਹਲੇ ਕੈਮਰੇ ਵਾਲਾ ਕਰਕੇ ਗਿਆ ਜੀ ਚੈੱਕ। ਹੁਣੇ ਤੁਹਾਡੇ ਸਾਹਮਣੇ ਇੱਕ ਹੋਰ ਚੋਰੀ ਹੋਈ ਹੈ, ਉੱਥੇ ਵੀ ਸੇਮ ਇਦਾਂ ਹੀ ਦਰਵਾਜ਼ਾ ਮੋੜਿਆ ਗਿਆ ਜੀ, ਇੱਥੇ ਵੀ ਇਦਾਂ ਹੀ। ਉਹੀ ਬੰਦਾ ਜੀ, ਸਭ ਨੂੰ ਪਤਾ ਹੈ। 3:05 ਤੇ ਕਹਿੰਦੇ ਤੁਸੀਂ ਉੱਥੇ ਚੋਰੀ ਹੋਈ ਹੈ, 3 ਵੱਜ ਕੇ 15 ਮਿੰਟ ਤੇ ਅੰਕਲ ਜੀ ਮੇਰੀ ਦੁਕਾਨ ਤੇ ਆਏ, ਹੁਣੇ ਗਏ ਆ। ਕਹਿੰਦੇ 3:15 ਤੇ ਆਏ, ਦਰਵਾਜ਼ਾ ਖੁੱਲਾ ਪਿਆ ਸੀ। ਔਰ ਸਾਰਾ ਬਾਜ਼ਾਰ ਦੇਖੋ ਖੁੱਲਾ ਪਿਆ, ਕਿਸੇ ਨੂੰ ਭਨਕ ਤੱਕ ਨਹੀਂ ਪਈ। ਆਹ ਦਿਨ ਦਿਹਾੜੇ ਦੇਖ ਲਓ ਜੀ, ਪਬਲਿਕ ਸੇਫ ਨਹੀਂ ਹੈਗੀ। ਆਹ ਸਰਕਾਰਾਂ ਦੇ ਹਾਲ।
ਕੋਈ
ਪੁਲਿਸ ਜਾ ਕੇ ਮੈਂ ਲਿਖਾਇਆ ਜੀ, ਉਹਨਾਂ ਨੇ ਪਰਚਾ ਲਿਖਿਆ ਹੈ, ਦਰਖਾਸਤ ਲਿਖੀ ਹੈ ਮੇਰੀ। ਹਾਲੇ ਤੱਕ ਕੋਈ ਆਇਆ ਨਹੀਂ ਜੀ।
ਕਿੰਨੇ ਕੁ ਕਿਹੜੇ ਹਥਿਆਰ ਦੇ ਨਾਲ ਉਹਨੇ ਤਾਲਾ ਖੋਲਿਆ?
ਹਾਂਜੀ?
ਕਿਹੜੇ ਹਥਿਆਰ ਦੇ ਨਾਲ ਉਹਨੇ ਤਾਲਾ ਖੋਲਿਆ, ਕੁਝ ਪਤਾ ਤੁਹਾਨੂੰ?
ਸਰ ਜੀ, ਇਹ ਤਾਂ ਚੋਰਾਂ ਨੂੰ ਹੀ ਪਤਾ ਜੀ, ਸਾਨੂੰ ਪਤਾ ਹੋਊਗਾ ਤੇ ਅਸੀਂ ਇੱਦਾਂ ਦੇ ਕੰਮ ਥੋੜੀ ਕਰਨੇ, ਇਹ ਤਾਂ ਚੋਰਾਂ ਦੇ ਕੰਮ ਹੈ ਜੀ। ਉਹਨਾਂ ਨੂੰ ਪਤਾ ਹੋਊਗਾ ਕਿਹੜੇ ਹਥਿਆਰ ਵਰਤੇ, ਕੀ ਵਰਤੇ ਆ।
ਕੋਈ ਦੁਕਾਨ ਤੇ ਸੀਗਾ ਨਹੀਂ ਉਸ ਟਾਈਮ ਤੇ?
ਹਾਂਜੀ, ਦੁਕਾਨ ਤੇ ਨਹੀਂ ਸੀਗਾ ਜੀ ਕੋਈ ਉਸ ਟਾਈਮ।
ਕਿੱਥੇ ਗਏ ਸੀਗੇ?
ਰੋਟੀ ਖਾਣ ਘਰ। ਘਰ ਮੇਰਾ 3 ਨੰਬਰ ਡਿਵੀਜ਼ਨ ਚੌਂਕ ਕੋਲ ਹੈ।
ਕਿੰਨੀ ਤੁਸੀਂ ਇੰਨੀ ਪੇਮੈਂਟ ਰੱਖੀ ਹੈ?
ਉਹ ਸਰ, ਮੇਰਾ ਮਨੀ ਟ੍ਰਾਂਸਫਰ ਦਾ ਕੰਮ ਹੈ ਜੀ, ਬਿਜਲੀ ਬਿੱਲ ਵਗੈਰਾ ਭਰਨ ਦਾ ਕੰਮ ਹੈ ਜੀ। ਤੇ ਮੈਂ ਇਹਨਾਂ ਨੂੰ ਕੈਸ਼ ਪਕੜਾਉਣਾ ਸੀਗਾ, ਇਹ ਕਹਿੰਦੇ ਕਿ ਮੈਂ ਅੱਧੇ ਪੌਣੇ ਘੰਟੇ ਦਾ ਕਰਨਾ। ਮੈਂ ਦੁਕਾਨ ਤੇ ਰੱਖ ਕੇ ਮੈਂ ਕਿਹਾ ਚੱਲ ਮੈਂ ਰੋਟੀ ਖਾ ਕੇ ਆਇਆ ਨਾ, ਇੰਨੇ ਨੂੰ ਮੈਨੂੰ ਕੀ ਪਤਾ ਸੀ ਜੀ। 10 ਸਾਲ ਹੋ ਗਏ, ਅੱਜ ਤੱਕ ਕੁਝ ਨਹੀਂ ਹੋਇਆ। ਦੇਖ ਲਓ ਹੁਣ ਦਿਨ ਦਿਹਾੜੇ ਚੋਰੀਆਂ ਹੋ ਰਹੀਆਂ। ਤੁਸੀਂ ਆਪ ਕਹਿ ਰਹੇ ਹੋ ਕੱਲ ਜਨਕਪੁਰੀ ਹੋਈ ਹੈ, ਅੱਜ ਉੱਥੇ ਹੋਈ ਹੈ, ਇੱਥੇ ਹੋਈ ਹੈ। ਦੇਖ ਲਓ, ਕੋਈ ਸੇਫ ਨਹੀਂ ਹੈਗਾ, ਦੇਖ ਲਓ।
ਕਹਿ ਰਹੇ ਜੀ। ਹਾਂ, ਕੱਲ੍ਹ ਚੰਦ ਕਦਮਾਂ ਦੇ ਵਿੱਚ ਚੌਂਕੀ ਹੈਗੀ ਹੈ।
ਤੁਹਾਡੇ ਸਾਹਮਣੇ ਹੈ, ਚੌਂਕੀ ਹੋਣ ਦੇ ਬਾਵਜੂਦ ਵੀ ਬੰਦਾ ਸੇਫ ਨਹੀਂ ਹੈਗਾ ਇੱਥੇ ਦਾ।
ਪੁਲਿਸ ਦੀ ਗਸ਼ਤ ਹੁੰਦੀ ਹੈ ਇੱਥੇ?
ਹਾਂਜੀ।
ਰਾਉਂਡ ਅਪ ਹੁੰਦਾ ਪੁਲਿਸ ਦਾ?
ਉਹਦਾ ਰਾਉਂਡ ਅਪ ਹੁੰਦਾ ਹੈ, ਉਹ ਰਾਤ ਦੇ ਟਾਈਮ ਆ ਜਾਂਦੇ ਕਦੀ ਗੇੜੀ ਗੂੜੀ ਕੱਢਣ। ਹੁਣ ਕਿੱਦਾਂ ਕਹੀਏ ਆਪਾਂ, ਪੁਲਿਸ ਦੇ ਰਾਉਂਡ ਅਪ ਨੂੰ ਥੋੜੀ ਦੇਖਾਂਗੇ, ਅਸੀਂ ਤਾਂ ਆਪਣਾ ਬਿਜ਼ਨਸ ਦੇਖਣ ਆਏ ਹਾਂ ਘਰੋਂ। ਇੱਦਾਂ ਚੋਰੀਆਂ ਹੋ ਗਈਆਂ, ਦੱਸੋ ਕੀ ਕੰਮ ਕਰਾਂਗੇ?
ਮੰਗ ਕੀ ਕਰਦੇ ਹੋ?
ਮੰਗ ਇਹੀ ਹੈਗੀ ਹੈ ਜੀ, ਚੋਰ ਨੂੰ ਜਲਦ ਤੋਂ ਜਲਦ ਫੜੋ, ਸਾਡਾ ਪੈਸਾ ਵਾਪਸ ਦਿਵਾਓ, ਚੋਰ ਤੇ ਕਾਰਵਾਈ ਕੀਤੀ ਜਾਵੇ, ਅਗਲਾ ਕੋਈ ਬੰਦਾ ਉਹਦੇ ਹੱਥੇ ਨਾ ਚੜੇ।
ਲਗਾਤਾਰ ਜਿਹੜੀ ਹੈ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸ਼ਿੰਗਾਰ ਦੇ, ਜਿੱਥੇ ਕਿ ਨਾਲਾ ਜਿਹੜਾ ਬਣ ਰਿਹਾ ਉਹਦੇ ਸਾਹਮਣੇ ਇੱਕ ਜੁਐਲਰੀ ਦੁਕਾਨ ਹੈ। ਇੱਕ ਚੋਰ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਵਾ ਤਾਲਾ ਲਾ ਕੇ। ਹਾਲਾਂਕਿ ਮਾਲਕ ਜਿਹੜਾ ਕੀ ਹੈ ਰੋਟੀ ਖਾਣ ਜਾਂਦਾ, ਪਰ ਰੋਟੀ ਖਾਣ ਉਸ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਸ ਨਾਲ ਇੱਕ ਵੱਡੀ ਘਟਨਾ ਵਾਪਰ ਜਾਣੀ ਹੈ। ਉਸਦਾ ਲੱਖਾਂ ਦਾ ਸਮਾਨ ਜਿਹੜਾ ਕਿ ਇੱਕ ਚੋਰ ਜਿਹੜਾ ਕੀ ਹੈ ਲੁੱਟ ਕੇ ਲੈ ਜਾਂਦਾ ਹੈ ਮਿੰਟਾਂ ਸਕਿੰਟਾਂ ਦੇ ਵਿੱਚ। ਤੇ ਬਿਲਕੁਲ ਵਾਰਦਾਤਾਂ ਲਗਾਤਾਰ Ludhiana ਸ਼ਹਿਰ ਦੇ ਵਿੱਚ ਤੇ ਚੋਰੀਆਂ ਡਕੈਤੀਆਂ ਲਗਾਤਾਰ Ludhiana ਸ਼ਹਿਰ ਦੇ ਵਿੱਚ ਵੱਧਦੀਆਂ ਜਾ ਰਹੀਆਂ ਨੇ। ਹਾਲਾਂਕਿ ਇਹ ਰਿਹਾਇਸ਼ੀ ਏਰੀਆ ਵਾ, ਰਿਹਾਇਸ਼ੀ ਏਰੀਆ, ਬਾਕੀ ਸਾਹਮਣੇ ਕੰਮਕਾਰ ਹੋ ਰਿਹਾ ਵਾ, ਪਰ ਫਿਰ ਵੀ ਜਿਹੜਾ ਕੀ ਹੈ ਚੋਰਾਂ ਦੀ ਹਿੰਮਤ ਦੇਖ ਲਓ ਕਿਸ ਤਰ੍ਹਾਂ ਜਿਹੜਾ ਕੀ ਹੈ ਇੱਕ ਵਾਰਦਾਤ ਨੂੰ ਤੇ ਚੋਰੀ ਨੂੰ ਅੰਜਾਮ ਦੇ ਕੇ ਉਹ ਚੋਰ ਜਿਹੜਾ ਕੀ ਹੈ ਫਰਾਰ ਹੋ ਜਾਂਦਾ ਵਾ। ਪੁਲਿਸ ਕਿੰਨੀ ਕੀ ਜਲਦੀ ਕਾਰਵਾਈ ਕਰੇਗੀ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਚੱਲੇਗਾ। Ludhiana Live ਦੇ ਨਾਲ ਜੁੜੇ ਰਹੋ। ਹਨੀ ਨਾਲ ਯੂਮ ਰਿਪੋਰਟ। ਧੰਨਵਾਦ।